ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਸਾਡੀ insta I D ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਉੱਥੋਂ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਟੂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਤੁਸੀਂ ਆਪਣੇ ਵਾਲੀ ਵੀ ਸੈਂਡ ਕਰ ਸਕਦੇ ਹੋ ਤੇ ਸਾਡੇ ਵਾਲਾ ਵੀ, ਤੁਸੀਂ ਜਿਵੇਂ ਤੁਸੀਂ ਚਾਹੋ ਆਪਣਾ ਕਿਸੇ ਵੀ ਫੈਬਰਿਕ ਦੇ ਵਧੀਆ ਕੁਆਲਿਟੀ ਵਾਲਾ ਤੁਹਾਨੂੰ ਫੈਬਰਿਕ ਮਿਲੂਗਾ ਤੇ ਆਪਣੀ ਸਟਿਚਿੰਗ ਵੀ ਕਰਵਾ ਕੇ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਜਿਹੜਾ ਸੂਟ ਤੁਸੀਂ ਬਾਏ ਕਰ ਸਕਦੇ ਹੋ। ਵਰਕ ਦੀ ਚੋਇਸ ਤੁਹਾਡੀ ਆਪਣੀ ਹੋਊ, ਫੈਬਰਿਕ ਦੀ ਚੋਇਸ ਆਪਣੀ ਹੋਊਗੀ, ਜਿਸ ਤਰ੍ਹਾਂ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਸੂਟ ਜੋ ਤੁਹਾਡੇ ਲਈ ਲੈ ਕੇ ਆਏ ਆਪਾਂ, ਬਹੁਤ ਸੋਹਣੇ ਵਰਕ ਦੇ ਨਾਲ ਆਪਾਂ ਤਿਆਰ ਕਰਵਾਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਇਹ ਸੂਟ ਆ ਇਹ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕਰਵਾਇਆ ਹੈਗਾ। ਪੈਚ ਵਰਕ ਵਾਲਾ ਆਪਣਾ ਸੂਟ ਆ, ਮਸ਼ੀਨ ਵਰਕ 'ਚ ਤਿਆਰ ਹੋਇਆਗਾ ਤੇ ਮਹਿੰਦੀ ਕਲਰ ਹੈਗਾ, ਮਹਿੰਦੀ ਕਲਰ ਕਰੇਪ ਦਾ ਸੂਟ ਹੈਗਾ। ਤੇ ਨੀਚੇ ਆਪਾਂ ਦੇਖੋ ਮਸ਼ੀਨ ਵਰਕ ਨਾਲ ਵਾਈਟ ਕਲਰ ਦਾ ਪੈਚ ਲਗਾ ਕੇ ਫਿਰ ਇਹਤੇ ਵਰਕ ਕਰਵਾਇਆ ਹੈਗਾ। ਵਾਈਟ ਕਲਰ ਦਾ ਪੈਚ ਲੱਗਿਆ, ਔਰਗੈਂਜ਼ਾ ਦਾ ਪੈਚ ਹੈ ਤੇ ਵਾਈਟ ਕਲਰ ਦਾ, ਤੇ ਫਿਰ ਆਪਾਂ ਇਹਦੇ ਤੇ ਇਹਦਾ ਵਰਕ ਕਰਵਾਇਆ। ਇਹਦੇ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਐਦਾਂ ਹੀ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ, ਸੇਮ ਘੇਰੇ ਨਾਲ ਦਾ ਹੀ ਬਾਂਹ ਦੇ ਉੱਪਰ ਵਰਕ ਹੈਗਾ। ਤੁਸੀਂ ਆਪਣਾ ਕੋਈ ਵਿੱਚ ਹੋਰ ਬੂਟੀ ਵਗੈਰਾ ਐਡ ਕਰਵਾਉਣੀ ਆ, ਬਾਟਮ ਦਾ ਵਰਕ ਐਡ ਕਰਵਾਉਣਾ, ਉਹ ਕਰਵਾ ਸਕਦੇ ਹੋ। ਇਹ ਵਾਲਾ ਡਿਜ਼ਾਈਨ ਨਾ ਆਪਣਾ ਜੈਪੁਰੀ ਦੇ ਉੱਪਰ ਬਣਿਆ ਸੀਗਾ, ਕਾਫੀ ਸੂਟਾਂ ਦੇ ਉੱਪਰ ਇਹ ਜੈਪੁਰੀ ਡਾਟਸ ਵਾਲੇ ਸੂਟਾਂ ਦੇ ਉੱਪਰ ਬਣਿਆ ਹੋਇਆ ਸੀ ਆਪਣਾ ਇਹ ਡਿਜ਼ਾਈਨ। ਇਹ ਕਸਟਮਰ ਨੇ ਆਪਣਾ ਉਹੀ ਡਿਜ਼ਾਈਨ ਦੇਖ ਕੇ ਸੇਮ ਇਹ ਹੈ ਨਾ ਜਿਹੜੀ ਕਾਪੀ ਹੈਗੀ ਆਪਣਾ ਪਲੇਨ ਦੇ ਉੱਪਰ ਕਰਵਾ ਲਈ। ਪਹਿਲਾਂ ਸਾਡੇ ਜਿੰਨੇ ਵੀ ਤੁਸੀਂ ਲਾਸਟ ਨੂੰ ਵੀਡੀਓ ਸਾਡੇ ਦੇਖਦੇ ਹੋਗੇ, ਪੁਰਾਣੀ ਵੀਡੀਓ ਦੇਖਦੇ ਹੋਗੇ, ਸਾਰਾ ਸਾਡਾ ਇਹ ਜੈਪੁਰੀ ਦੇ ਉੱਪਰ ਹੀ ਬਣਿਆ ਹੋਇਆ ਸੀਗਾ। ਬਨਾਰਸੀ ਸੂਟ, ਮਤਲਬ ਜੈਪੁਰੀ ਜਿਹੜੇ ਡਾਟਸ ਵਾਲੇ ਸੂਟ ਹੁੰਦੇ ਨੇ ਉਹਨਾਂ ਦੇ ਉੱਪਰ ਬਣਿਆ ਹੋਇਆ ਸੀ ਇਹ ਡਿਜ਼ਾਈਨ। ਐਦਾਂ ਪਲੇਨ ਦੇ ਉੱਪਰ ਵੀ ਤੁਸੀਂ ਕਰਵਾ ਸਕਦੇ ਹੋ, ਫੈਬਰਿਕ ਆਪਣੀ ਚੋਇਸ ਦੱਸ ਸਕਦੇ ਹੋ। ਇਹ ਆਪਾਂ ਕਰੇਪ ਤੇ ਕਰਵਾਇਆ, ਤੁਸੀਂ ਜਾਰਜੱਟ ਵਗੈਰਾ ਤੇ ਜਾਂ ਪਸ਼ਮੀਨਾ ਤੇ ਹਨਾ ਕਿਸੇ ਤੇ ਵੀ ਜਿਹੜਾ ਤੁਹਾਨੂੰ ਪਸੰਦ ਆ, ਕੋਈ ਅੱਗੇ ਕਾਟਨ ਦੇ ਫੈਬਰਿਕ ਤੇ ਕਰਵਾਉਣਾ ਉਵੇਂ ਕਰਵਾ ਸਕਦੇ ਹੋ। ਨਾਲ ਦੇਖੋ ਪਿਓਰ ਚਨੂਨ ਦਾ ਆਪਾਂ ਨੇ ਦੁਪੱਟਾ ਰੈਡੀ ਕਰਵਾਇਆ ਇੱਕ ਕਲਰ ਦਾ ਤੇ ਇਹਦਾ ਵਾਈਟ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆ ਹੈਗਾ। ਤੁਸੀਂ ਵੀ ਐਦਾਂ ਦਾ ਸੂਟ ਆਪਣਾ ਹਨਾ ਸਿੰਪਲ ਜਿਹੀ ਲੁੱਕ ਨਾਲ ਜਿਹੜਾ ਸਿੰਥੈਟਿਕ ਫੈਬਰਿਕ ਤੇ ਪਾਰਟੀ ਵੇਅਰ ਨਾ ਲੁੱਕ ਦੇ ਸਕਦੇ ਹੋ ਬਣਵਾ ਕੇ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ ਇਹ ਲਿਲਨ ਕਾਟਨ ਦੀ ਫੈਬਰਿਕ ਆ, ਜਿਹਨੂੰ ਆਪਾਂ ਖਾਦੀ ਕਾਟਨ ਵੀ ਕਹਿ ਦਿੰਦੇ ਆ ਤੇ ਲਿਲਨ ਕਾਟਨ ਵੀ ਬੋਲ ਦਿੰਦੇ। ਬਹੁਤ ਸੋਹਣਾ ਦਾ ਸਕਾਈ ਜਿਹਾ ਕਲਰ ਹੈਗਾ, ਲਾਈਟ ਮਤਲਬ ਮੀਡੀਅਮ ਜਿਹਾ ਸਕਾਈ ਕਲਰ, ਨਾ ਲਾਈਟ ਆ ਨਾ ਡਾਰਕ ਹੈਗਾ, ਮੀਡੀਅਮ ਜਿਹਾ ਸਕਾਈ ਸ਼ੇਡ ਹੈਗਾ। ਐਦਾਂ ਆਪਾਂ ਮਸ਼ੀਨ ਵਰਕ ਦੇ ਨਾਲ ਬਹੁਤ ਸੋਹਣੇ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ ਦੇਖੋ ਸੂਟ ਇਹ।
ਇੱਦਾਂ ਦੇਖੋ ਫਲਾਰ ਬਣੇ ਹੋਏ ਨੇਗੇ ਤੇ ਨੈਕ ਦਾ ਵਰਕ, ਨੈਕ ਦਾ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਗਾ। ਥ੍ਰੈਡ ਵਰਕ ਦੇ ਵਿੱਚ ਦੇਖੋ ਤਿਆਰ ਕਰਵਾਇਆ, ਬਹੁਤ ਸੋਹਣਾ ਦੇਖੋ ਖੂਬਸੂਰਤ ਵਰਕ ਹੈ ਇਹਦਾ। ਨੇੜੇ ਕਰਕੇ ਤੁਹਾਨੂੰ ਫਿਨਿਸ਼ਿੰਗ ਦਿਖਾ ਦਿੰਦੇ ਆ ਵਰਕ ਦੀ। ਬਹੁਤ ਸੋਹਣਾ, ਜਿਵੇਂ ਆਪਾਂ ਪੈਚ ਜਿਹੜਾ ਹੁੰਦਾ ਨਾ ਕੋਈ, ਐਦਾਂ ਵਰਕ ਹੋਇਆ ਹੋਇਆ। ਦੇਖੋ ਇੱਕ ਇੱਧਰ ਇੱਕ ਸਾਈਡ ਤੇ ਆ ਜਾਊਗਾ ਘੇਰੇ ਤੇ ਚਾਕ ਤੇ ਵਰਕ, ਇੱਕ ਦੂਸਰੀ ਸਾਈਡ ਤੇ ਆ ਜਾਊਗਾ, ਉੱਪਰ ਹਿੱਪ ਦੇ ਕੋਲ ਜੇ ਆ ਜਾਊਗਾ ਇਹ ਵਾਲਾ ਨੀਚੇ ਜੇ। ਤੇ ਫਿਰ ਦੇਖੋ ਗਲੇ ਦਾ ਵਰਕ ਕਿੰਨਾ ਜ਼ਿਆਦਾ ਸੋਹਣਾ ਗਾ। ਐਦਾਂ ਸਾਰੀ ਡਿਜ਼ਾਈਨਿੰਗ ਇਹ ਗਲੇ ਦੀ ਆ ਜਾਊਗੀ। ਬਹੁਤ ਜ਼ਿਆਦਾ ਸੋਹਣਾ ਦੇਖੋ ਡਿਜ਼ਾਈਨ ਬਣਿਆ ਹੋਇਆ ਗਲੇ ਦਾ। ਤੇ ਇੱਧਰ ਦੇਖੋ ਬਾਂਹ ਦਾ ਵਰਕ ਆ ਜਾਊਗਾ, ਇਹ ਵਾਲਾ ਬਾਂਹ ਤੇ ਵਰਕ ਆ। ਹਾਂਜੀ, ਦੇਖੋ ਇਹ ਆਪਾਂ ਲਿਲਨ ਕਾਟਨ ਦੀ ਫੈਬਰਿਕ 'ਚ ਤਿਆਰ ਕਰਵਾਇਆ ਮਸ਼ੀਨ ਵਰਕ ਦੇ ਨਾਲ। ਸਾਰੇ ਥ੍ਰੈਡ ਵਗੈਰਾ ਦੇਖੋ ਕਿੰਨੇ ਆਪਾਂ ਜਚਾ ਕੇ ਲਾਏ ਨੇਗੇ, ਸੋਹਣੇ ਲਗਾਏ ਨੇਗੇ, ਹਨਾ। ਤੁਸੀਂ ਆਪਣੇ ਆਪਣੇ ਅਕੋਰਡਿੰਗ ਆਪਣੇ ਥ੍ਰੈਡ ਵੀ ਦੱਸ ਸਕਦੇ ਹੋਗੇ। ਨਾਲ ਇਹਦੇ ਆਪਾਂ ਨੇ ਪਿਓਰ ਸੁਪਰ ਨੈਟ ਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਕਰਵਾਇਆ। ਬਹੁਤ ਸੋਹਣੀ ਦੇਖੋ ਡਿਜ਼ਾਈਨਿੰਗ ਆਪਾਂ ਨੇ ਦੁਪੱਟੇ ਦੀ ਬਣਾਈ ਹੈਗੀ। ਇਹਦਾ ਦੇਖੋ ਪਹਿਲਾਂ four side work tie dye ਹੋਇਆ ਹੈਗਾ, ਫਿਰ ਵਿੱਚ ਦੇਖੋ ਆ ਸਾਰੇ ਸਰਕਲ ਜਿਹੇ ਨੇ ਇਦਾਂ ਜੈਪੁਰੀ ਡਾਟਸ ਨੇ ਦੇਖੋ ਦੁਪੱਟੇ ਦੇ। ਕਾਫੀ ਸੋਹਣੀ ਦੁਪੱਟੇ ਦੀ ਫਿਨਿਸ਼ਿੰਗ ਹੈਗੀ। ਤੁਸੀਂ ਦੁਪੱਟਾ ਆਪਣਾ ਸੁਪਰ ਨੈਟ ਦਾ, ਪਿਓਰ ਚਨੂਨ ਦਾ, ਪਿਓਰ ਸ਼ਿਫੂਨ ਦਾ, ਹਨਾ, ਮਸਲੀਨ ਦਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਕਰਵਾ ਸਕਦੇ ਹੋ। ਤੇ ਫੈਬਰਿਕ ਵੀ ਇਹ ਆਪਣੇ ਕਰਵਾਇਆ ਗਿਆ ਲਿਲਨ ਕਾਟਨ ਤੇ। ਤੁਸੀਂ ਆਪਣਾ ਜਿਹੜਾ ਫੈਬਰਿਕ ਹੈਗਾ ਟੈਬੀ ਸਿਲਕ, ਜੋਰਜੱਟ ਵਗੈਰਾ, ਹਨਾ, ਕੋਈ ਹੁਣ ਅੱਗੇ ਲਈ ਆਪਣਾ ਫੰਕਸ਼ਨ ਲਈ ਰੈਡੀ ਕਰਵਾਉਣਾ ਗਾ ਤਾਂ ਕਿਸੇ ਵੀ ਸਿੰਥੈਟਿਕ ਫੈਬਰਿਕ ਤੇ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆ ਟੈਬੀ ਸਿਲਕ ਫੈਬਰਿਕ ਤੇ ਆਪਾਂ ਨੇ ਰੈਡੀ ਕਰਵਾਇਆ ਦੇਖੋ ਇਹ, ਤੇ ਇਹਦਾ ਨੇਵੀ ਬਲੂ ਕਲਰ ਹੈਗਾ, ਨੇਵੀ ਬਲੂ ਕਲਰ ਆ ਤੇ ਟੈਬੀ ਸਿਲਕ ਦੀ ਦੇਖੋ ਫੈਬਰਿਕ ਆ। ਕਾਫੀ ਸੋਹਣਾ ਸਾਡਾ ਡਿਜ਼ਾਈਨ ਇਹ, ਕਾਫੀ ਟਾਈਮ ਦਾ ਸਾਡਾ ਪਪੂਲਰ ਹੋਇਆ ਹੈਗਾ ਡਿਜ਼ਾਈਨ ਇਹ। ਇਹ ਨੇਵੀ ਬਲੂ ਨਾ ਅਸੀਂ ਉਹ ਤੇ ਕਰਵਾਇਆ ਸੀਗਾ ਆਪਣਾ ਖਾਦੀ ਸਿਲਕ ਦੇ, ਸੌਰੀ ਖਾਦੀ ਕਾਟਨ ਦੇ ਉੱਪਰ ਕਰਾਇਆ ਸੀ, ਲਿਨਨ ਕਾਟਨ ਦੇ ਉੱਪਰ ਇਹ ਨੇਵੀ ਬਲੂ ਤੇ ਕਰਵਾਇਆ ਸੀ ਰੈਡੀ। ਦੇਖੋ ਇਹ ਆਪਣਾ ਹੁਣ ਟੈਬੀ ਸਿਲਕ ਤੇ ਤਿਆਰ ਆ। ਉਸ ਤੋਂ ਬਾਅਦ ਤਾਂ ਪਤਾ ਨਹੀਂ ਇਹ ਵਾਈਟ ਕਲਰ ਦੇ ਉੱਪਰ ਵੀ ਕਾਫੀ ਬਣਿਆਗਾ, ਸੀ ਗ੍ਰੀਨ ਤੇ ਕਾਫੀ ਸਾਰੇ ਕਲਰਾਂ ਦੇ ਉੱਪਰ ਬਣਿਆ ਹੈਗਾ ਇਹ। ਕਾਫੀ ਸਾਰੇ ਸੂਟ ਹੁਣ ਸਾਡੇ ਯਾਦ ਵੀ ਨਹੀਂ ਹੈਗੇ ਵੀ ਕਿੰਨੇ ਕੁ ਬਣੇ ਨੇਗੇ। ਬਹੁਤ ਸਾਰੇ ਸੂਟ ਸਾਡੇ ਇਹਦੇ ਡਿਜ਼ਾਈਨ ਦੇ ਵਿੱਚ ਤਿਆਰ ਹੋਏ ਨੇਗੇ, ਹੁਣ ਵੀ ਹੋ ਰਹੇ ਨੇਗੇ, ਇਸ ਤੋਂ ਬਾਅਦ ਵੀ ਹੋ ਰਹੇ ਨੇਗੇ। ਦੇਖੋ ਇਹਦਾ ਦੇਖੋ ਇਹਦੇ ਚਾਕਾਂ ਦੇ ਉੱਪਰ ਇਹਦਾ ਵਰਕ ਆਊਗਾ, ਚਾਕਾਂ ਦੇ ਉੱਪਰ ਇਹ ਵਾਲਾ ਵਰਕ ਆ, ਨੇਵੀ ਬਲੂ ਕਲਰ ਹੈ ਇਹਦਾ। ਇਸ ਤੋਂ ਇਲਾਵਾ ਇਹਦੀ ਬਾਂਹ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਬਾਂਹ ਦੇ ਉੱਪਰ ਦੇਖੋ ਐਦਾਂ ਵਰਕ, ਆਹ ਵਾਲਾ ਵਰਕ ਹੋਇਆ ਹੈਗਾ, ਦੇਖੋ ਇਹ ਵਾਲਾ ਬਾਂਹ ਦੇ ਉੱਪਰ ਮਿਲੂ ਆਪਾਂ ਨੂੰ ਵਰਕ, ਇਹ ਬਾਂਹ ਦੇ ਉੱਪਰ ਆ ਤੇ ਐਦਾਂ ਹੀ ਚਾਕਾਂ ਦੇ ਉੱਪਰ ਵਰਕ ਆ। ਕਾਫੀ ਸੋਹਣਾ ਖੂਬਸੂਰਤ ਸਟਿਚ ਕੀਤਾ ਹੋਇਆ ਤਾਂ ਕਾਫੀ ਸੋਹਣਾ ਲੱਗਦਾ। ਮੈਂ ਤੁਹਾਨੂੰ ਫੋਟੋ ਲਾ ਕੇ ਦਿਖਾ ਦੂੰਗੀ ਇਹ ਵਾਲੇ ਸੂਟ ਦੀ। ਤੇ ਦੇਖੋ ਨਾਲ ਇਹਦੇ ਆਪਾਂ ਨੇ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਫੋਰ ਸਾਈਡ ਆਪਾਂ ਨੇ ਡਾਈ ਕਰਵਾਇਆ, ਦੇਖੋ ਫੋਰ ਸਾਈਡ ਡਾਈ ਹੋਇਆ ਹੈਗਾ, ਟਾਈ ਡਾਈ ਹੋਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ ਇੱਦਾਂ, ਤੇ ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਖੂਬਸੂਰਤ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ। ਨੇਵੀ ਬਲੂ ਕਲਰ ਤੇ ਤਾਂ ਇਹ ਕਾਫੀ ਜੱਚਦਾ, ਪਹਿਲਾਂ ਸਾਡਾ ਬਣਿਆ ਵੀ ਨੇਵੀ ਤੇ ਸੀਗਾ। ਤੇ ਇੱਕ ਆਪਣੇ ਕੋਲ ਹੋਰ ਵੀ ਅੱਜ ਬਣ ਕੇ ਆਇਆ ਸ਼ਾਇਦ ਇਹੋ ਜਿਹਾ ਸੂਟ, ਉਹ ਵੀ ਤੁਹਾਨੂੰ ਦਿਖਾਉਂਗੀ।
ਕਾਫੀ ਸੋਹਣਾ ਸੂਟ ਲੱਗ ਰਿਹਾ ਆਪਣਾ। ਤੁਸੀਂ ਫੈਬਰਿਕ ਦੀ ਸਿਲੈਕਸ਼ਨ ਆਪਣੀ ਕਰਕੇ ਫੈਬਰਿਕ ਜੋ ਤੁਹਾਨੂੰ ਪਸੰਦ ਆ ਉਸ ਉੱਤੇ ਕਰਵਾ ਸਕਦੇ ਹੋ। ਸਾਰੇ ਫੈਬਰਿਕ ਦੇ ਉੱਪਰ ਵੀ ਇਹਦੀ ਫਿਨਿਸ਼ਿੰਗ ਆ ਜਿਹੜੀ ਕਾਫੀ ਸੋਹਣੀ ਆਉਂਦੀ ਹੈ ਸੂਟ। ਹਾਂਜੀ, ਜਿਹੜਾ ਇਹ ਸੂਟ ਤੇ ਆਪਣੇ ਤਿਆਰ ਕਰਵਾਇਆ ਇਹ ਮੈਲਬਰੀ ਦੀ ਫੈਬਰਿਕ ਆਪਣੀ, ਮੈਲਬਰੀ ਫੈਬਰਿਕ ਤੇ ਆਪਣੇ ਰੈਡੀ ਕਰਾਇਆ। ਬਹੁਤ ਜ਼ਿਆਦਾ ਸੋਹਣਾ ਆਪਣਾ ਗੋਲਡਨ ਜਿਹੜਾ ਮਹਿੰਦੀ ਕਲਰ ਹੁੰਦਾ ਉਹ ਵਾਲਾ ਕਲਰ ਆ, ਕਾਫੀ ਸੋਹਣਾ ਕਲਰ ਆ ਦੇਖੋ ਆਪਣਾ ਮੈਲਬਰੀ ਦੇ ਵਿੱਚ ਇਹ। ਤੇ ਇਹਦਾ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਸੂਟ, ਮਸ਼ੀਨ 'ਚ ਤਿਆਰ ਹੋਇਆ ਹੈ ਦੇਖੋ ਆਪਣਾ। ਇਹਦਾ ਗਲੇ ਦਾ ਵਰਕ ਆ ਗਿਆ ਉੱਪਰ ਤੇ ਸੈਂਟਰ ਪੈਨਲ ਨੇ। ਗਲੇ ਦਾ ਵਰਕ ਕਾਫੀ ਸੋਹਣਾ ਆਪਣਾ ਵਧੀਆ ਬਣਿਆ ਹੋਇਆ ਦੇਖੋ ਗਲੇ ਦਾ ਵਰਕ, ਇਦਾਂ ਗਲੇ ਦਾ ਵਰਕ ਆ ਗਿਆ ਸਾਰਾ ਤੇ ਇਦਾਂ ਸੈਂਟਰ ਪੈਨਲ ਲੈਂਗੇ। ਤੁਸੀਂ ਆਪਣਾ ਹਨਾ ਇਹਦੇ ਵਿੱਚ ਕੋਈ ਹੋਰ ਫਲਾਰ ਵਗੈਰਾ ਐਡ ਕਰਵਾਉਣਾ ਉਹ ਵੀ ਕਰਵਾ ਸਕਦੇ ਹੋਗੇ। ਇਹਦਾ ਕਲਰਫੁਲ ਦੇਖੋ ਸਾਰਾ ਆਪਾਂ ਥ੍ਰੈਡ ਲਾਇਆ ਹੋਇਆ ਇਹਦੇ ਵਿੱਚ। ਥ੍ਰੈਡ ਤੁਸੀਂ ਆਪਣੀ ਚੋਇਸ ਦਾ ਵੀ ਦੱਸ ਸਕਦੇ ਹੋਗੇ। ਵੈਸੇ ਤਾਂ ਅਸੀਂ ਜਿਹੜੇ ਫੈਬਰਿਕ ਦੇ ਕਲਰ ਦੇ ਅਕੋਰਡਿੰਗ ਹੀ ਥ੍ਰੈਡ ਲਾਉਣੇ ਹੈਗੇ, ਕਾਫੀ ਸੋਹਣੇ ਉਦਾਂ ਹੀ ਫਿਨਿਸ਼ਿੰਗ ਆਉਂਦੇ। ਐ ਨਹੀਂ ਹੈਗਾ ਵੀ ਵੀ ਕਲਰ ਕੋਈ ਹੋਰ ਹੋਊਗਾ ਉਹਦਾ ਨਾਲ ਥ੍ਰੈਡ ਆਪਾਂ ਹੋਰ ਯੂਜ਼ ਕਰਾਂਗੇ। ਤੁਸੀਂ ਆਪਣੇ ਹਨਾ ਇਹਦੇ ਅਕੋਰਡਿੰਗ ਆਪਾਂ ਉਦਾਂ ਆਪਣਾ ਸਾਰਾ ਥ੍ਰੈਡ ਵਗੈਰਾ ਵੀ ਦੱਸ ਸਕਦੇ ਹੋ। ਜਿੱਦਾਂ ਸੈਂਟਰ ਪੈਨਲ ਨੇ ਉਦਾਂ ਹੀ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਤੁਸੀਂ ਨਾਲ ਆਪਣਾ ਬਾਟਮ ਵਗੈਰਾ ਦਾ ਐਡ ਕਰਵਾਉਣਾ ਉਹ ਵੀ ਕਰਵਾ ਸਕਦੇ ਹੋਗੇ। ਨਾਲ ਆਪਾਂ ਸੁਪਰ ਨੈਟ ਦਾ ਦੁਪੱਟਾ ਦੇਖੋ ਤਿਆਰ ਕਰਵਾਇਆ ਹੈਗਾ। ਇਦਾਂ ਬਹੁਤ ਜ਼ਿਆਦਾ ਸੋਹਣਾ ਆਪਣਾ ਦੁਪੱਟਾ ਤਿਆਰ ਹੋਇਆ ਹੈਗਾ। ਤੁਹਾਨੂੰ ਦਿਖਾਉਣਾ ਆਪਾਂ ਸਾਰੀ ਖੋਲ ਕੇ ਦੁਪੱਟਾ। ਕਾਫੀ ਸੋਹਣੀ ਵਧੀਆ ਇਹਦੀ ਡਾਈ ਹੋਈ ਵੀ ਹੈ ਦੁਪੱਟੇ ਦੀ। ਸੁਪਰ ਨੈਟ ਦਾ ਦੁਪੱਟਾ ਹੈਗਾ ਆਪਣਾ ਇਹਦਾ, ਕਿੰਨਾ ਸੋਹਣਾ ਦੇਖੋ ਡਾਈ ਕਰਵਾਇਆ ਆਪਾਂ ਨੇ। ਫੋਰ ਸਾਈਡ ਇਹਦੇ ਟਾਈ ਡਾਈ ਕਰਵਾਈ ਆ, ਵਿਚਕਾਰ ਦੇਖੋ ਇਹਦੇ ਆਪਾਂ ਜੈਪੁਰੀ ਜਿਹੜੇ ਹੋਣਗੇ ਡਾਟਸ ਨੇਗੇ ਉਹ ਪਵਾਏ ਨੇ। ਕਿੰਨਾ ਜ਼ਿਆਦਾ ਸੋਹਣਾ ਖੂਬਸੂਰਤ ਦੇਖੋ ਆਪਣਾ ਸੂਟ ਤਿਆਰ ਹੋਇਆ ਹੈਗਾ। ਤੇ ਆਪਾਂ ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਰੈਡੀ ਹੋਇਆ ਹੈਗਾ। ਤੁਸੀਂ ਸੇਮ ਡਿਜ਼ਾਈਨਿੰਗ ਦੇ ਨਾਲ ਸੇਮ ਫੈਬਰਿਕ ਦੇ ਨਾਲ ਵੀ ਕਰਵਾ ਸਕਦੇ ਹੋ। ਫੈਬਰਿਕ ਤੁਸੀਂ ਆਪਣਾ ਆਪਣੀ ਚੋਇਸ ਦੇ ਅਕੋਰਡਿੰਗ ਚੇਂਜ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣੀ ਚੋਇਸ ਦੇ ਅਕੋਰਡਿੰਗ ਸਾਰੀ ਡਿਜ਼ਾਈਨਿੰਗ ਵਗੈਰਾ ਦੱਸ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ ਆਪਣੇ ਇਹ ਰੈਡੀ ਕਰਵਾਇਆ ਹੈਗਾ ਬਲੈਕ ਕਲਰ ਤੇ ਜਾਰਜੱਟ ਦੀ ਇਹਦੀ ਫੈਬਰਿਕ ਆ ਤੇ ਇੱਕ ਕਲਰ ਦੇ ਥ੍ਰੈਡ ਨਾਲ ਆਪਾਂ ਨੇ ਇਹਤੇ ਵਰਕ ਕਰਵਾਇਆ ਹੈਗਾ। ਇੱਕ ਕਲਰ ਦੇ ਥ੍ਰੈਡ ਨਾਲ ਵਰਕ ਹੋਇਆ ਹੈਗਾ ਆਪਣਾ। Georgette fabric black colour, red colour ਦੇ ਥ੍ਰੈਡ ਨਾਲ ਆਪਾਂ ਨੇ ਤੇ ਵਰਕ ਕਰਵਾਇਆ ਜੀ। ਕਾਫੀ ਸੋਹਣਾ ਆਪਣਾ ਸੂਟ। ਬਲੈਕ ਕਲਰ ਦੇ ਤਾਂ ਰੈੱਡ ਕਲਰ ਵੈਸੇ ਹੀ ਕਾਫੀ ਜੱਚਦਾ ਹੁੰਦਾ ਰੈੱਡ ਥ੍ਰੈਡ ਬਲੈਕ ਕਲਰ ਦੇ ਉੱਪਰ। ਇਹ ਵਾਲਾ ਵਰਕ ਹੈ ਜਿਹੜਾ ਇਹਦੇ ਚਾਕਾਂ ਦੇ ਉੱਪਰ ਹੈਗਾ। ਆ ਜਿਹੜੀ ਸਾਰਾ ਡਿਜ਼ਾਈਨ ਆਪਣਾ ਰੈਡੀ ਹੋਇਆ ਰੈੱਡ ਕਲਰ ਦੇ ਨਾਲ, ਇਹ ਸਾਰਾ ਚਾਕਾਂ ਦੇ ਉੱਪਰ ਹੋਇਆ ਹੈ। ਤੁਹਾਨੂੰ ਵਰਕ ਦੀ ਫਿਨਿਸ਼ਿੰਗ ਦਿਖਾ ਦਿੰਦੇ ਆਪਾਂ ਨੇੜੇ ਕੈਮਰਾ ਕਰਕੇ। ਤੁਸੀਂ ਵਰਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਐਦਾਂ ਕਮੀ ਮਹਿਸੂਸ ਨਹੀਂ ਹੋਣੀ ਹੈਗੀ। ਕਾਫੀ ਸੋਹਣਾ ਆਪਾਂ ਵਰਕ ਦੀ ਫਿਨਿਸ਼ਿੰਗ ਦਿੰਦੇ ਹੈਗੇ। ਵਰਕ ਤੁਹਾਨੂੰ ਸਾਰਿਆਂ ਦਾ ਸੂਟਾਂ ਦਾ ਸੋਹਣਾ ਹੀ ਮਿਲੂਗਾ। ਦੇਖੋ ਚਾਕਾਂ ਦੇ ਉੱਪਰ ਇਦਾਂ ਆਪਣੇ ਦੋਨਾਂ ਸਾਈਡਾਂ ਤੇ ਵਰਕ ਹੈਗਾ ਤੇ ਇਹ ਵਾਲਾ ਵਰਕ ਦੇਖੋ ਇਹਦੇ ਗਲੇ ਦੇ ਉੱਪਰ ਆਊਗਾ। ਇਹ ਗਲੇ ਦਾ ਵਰਕ ਆ ਗਿਆ, ਚਾਕਾਂ ਦਾ ਵਰਕ ਹੈਗਾ ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਆਹ ਵਾਲਾ ਦੇਖੋ ਇਹ ਵਾਲਾ ਵਰਕ ਜਿਹੜਾ ਜੀ ਬਾਂਹ ਦੇ ਉੱਪਰ ਹੋਇਆ ਹੈ। ਜਾਰਜਟ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ, ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਣਾ। ਐਦਾਂ ਆਪਾਂ ਨੇ ਸਾਰਾ ਇਹ ਦੇਖੋ ਰੈਡੀ ਕਰਵਾਇਆ, ਸਾਰੇ ਇਦਾਂ ਬਲੈਕ ਰੈੱਡ ਦੇ ਮਤਲਬ ਲਹਿਰੀਆ ਬਣਾ ਕੇ ਆਪਾਂ ਨੇ ਸਾਰਾ ਇਹ ਰੈਡੀ ਕਰਵਾਇਆ ਦੁਪੱਟਾ। ਕਾਫੀ ਸੋਹਣਾ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆਗਾ। ਬਾਕੀ ਤੁਸੀਂ ਫੈਬਰਿਕ ਚੇਂਜ ਕਰਨੀ ਹੈ ਇਹਦੀ, ਜੇਕਰ ਤੁਸੀਂ ਆਪਣਾ ਡੇਲੀ ਵੀਅਰ ਦੇ ਲਈ ਸੂਟ ਰੈਡੀ ਕਰਵਾਉਣਾਗਾ ਜਾਂ ਤੁਸੀਂ ਆਪਣਾ ਕਿਸੇ ਹਨਾ ਹੋਰ ਕਿਸੇ ਹੋਰ ਵਧੀਆ ਟੈਬੀ ਸਿਲਕ ਵਗੈਰਾ ਤੇ ਕਰੇਪ ਤੇ ਤੁਸੀਂ ਰੈਡੀ ਕਰਵਾਉਣਾਗਾ, ਤਾਂ ਸਾਰੀ ਡਿਟੇਲ ਸਾਨੂੰ ਆਪਣੇ ਭੇਜ ਕੇ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਬਾਕੀ ਇਹ ਆਪਾਂ ਇੱਕ ਥ੍ਰੈਡ ਦੇ ਨਾਲ ਵਰਕ ਕਰਵਾਇਆ, ਤੁਸੀਂ ਕਲਰਫੁਲ ਵੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਵੀ ਤੁਸੀਂ ਇੱਕ ਥ੍ਰੈਡ ਦੇ ਨਾਲ ਹੀ ਵਰਕ ਕਰਵਾਉਣਾਗਾ, ਤੁਸੀਂ ਇਹਦੇ ਵਿੱਚ ਦੋ ਤਿੰਨ ਕਲਰ ਹੋਰ ਐਡ ਕਰਵਾ ਕੇ ਵਰਕ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਇਆ, ਫੈਬਰਿਕ, ਕਲਰ, ਵਰਕ ਵਗੈਰਾ ਦੀ ਸਾਰੀ ਡਿਟੇਲ ਭੇਜ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਤੁਸੀਂ ਵਰਕ ਐਡ ਕਰਵਾਉਣਾ, ਵਿੱਚ ਸਕਿਪ ਕਰਵਾਉਣਾਗਾ ਹਨਾ, ਕਿਵੇਂ ਤੁਸੀਂ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣੇ ਵਰਕ ਦੀ ਹਨਾ ਜਿਵੇਂ ਤੁਹਾਡੀ ਚੋਇਸ ਹੈ ਉਸੇ ਅਕੋਰਡਿੰਗ ਤੁਸੀਂ ਆਪਣਾ ਇਹਨੂੰ ਚੇਂਜ ਕਰ ਸਕਦੇ ਹੋਗੇ। ਤੇ ਸਾਰੀ ਡਿਟੇਲ ਸਾਨੂੰ ਆਪਣੀ ਤੁਸੀਂ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।